ਜਿਹੜੀ ਚੀਜ਼ ਬਾਰੇ ਤੁਸੀਂ ਜ਼ਿਆਦਾ ਸੋਚਣ ਲੱਗ ਜਾਓਗੇ, ਉਹਦੀ ਪਾਵਰ ਵਧਣ ਲੱਗ ਪੈਂਦੀ ਹੈ। ਮੈਂ ਕਈ ਵਾਰ ਇਹ ਉਦਾਹਰਨ ਦਿੰਦਾ ਹੁੰਦਾ, ਆਪਣੇ ਇੱਧਰ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਨਾ, ਹਸਪੀਟਲ ਐਡਮਿਟ ਹੋਵੇ, ਤੇ ਖਬਰਾਂ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ। ਭੂਆ, ਮਾਸੀ, ਮਾਮੇ, ਨਾਨਕੇ, ਚਾਚੇ, ਤਾਏ, ਲਾਈਨ। ਡਾਕਟਰਾਂ ਨੂੰ ਕਹਿਣਾ ਪੈਂਦਾ, ਬਈ ਬਾਹਰ ਚਲੋ ਬਈ, ਇੱਕ ਇੱਕ ਜਣਾ ਖਬਰ ਲਓ। ਅੱਛਾ, ਬਾਹਰ ਮੈਂ ਵਿਦੇਸ਼ ਵਿੱਚ ਵੇਖਿਆ, ਉਹ ਕਿਸੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦੇ। ਬੰਦਾ ਐਡਮਿਟ ਕਰ ਲਿਆ, ਕਹਿੰਦੇ ਸਭ ਆਪਣੇ ਘਰ ਜਾਓ, ਜਦੋਂ ਠੀਕ ਹੋ ਜਾਏਗਾ ਤੁਹਾਨੂੰ ਫੋਨ ਕਰ ਦਾਂਗੇ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸ ਦਾਂਗੇ, ਤੁਹਾਡਾ ਇੱਥੇ ਕੋਈ ਕੰਮ ਨਹੀਂ। ਅੱਛਾ, ਉਹ ਬੰਦੇ ਨੂੰ ਬਿਨਾਂ ਦਵਾਈ ਤੋਂ, ਭਾਵ ਥੋੜੀ ਦਵਾਈ ਨਾਲ ਦਿੰਦੇ ਨੇ ਦਵਾਈ, ਥੋੜੀ ਦਵਾਈ ਨਾਲ ਬੰਦੇ ਨੂੰ ਠੀਕ ਕਰ ਲੈਂਦੇ ਨੇ। 2-3 ਦਿਨ ਤਾਂ 48 ਘੰਟੇ ਪੈਰਾਸੀਟਾਮੋਲ ਹੀ ਦੇਈ ਜਾਂਦੇ, ਹੋਰ ਕੋਈ ਦਵਾਈ ਨਹੀਂ ਦਿੰਦੇ। ਥੋੜੀ ਦਵਾਈ ਨਾਲ ਹੀ ਬੰਦੇ ਨੂੰ ਠੀਕ ਕਰ ਲੈਂਦੇ। ਇੱਥੇ ਬਹੁਤੀਆਂ ਦਵਾਈਆਂ ਦੇ ਦੇ ਕੇ, ਦੇ ਦੇ ਕੇ ਸਾਧ ਸੰਗਤ, ਤਾਂ ਵੀ ਬੰਦਾ ਕਈ ਦਿਨਾਂ ਬਾਅਦ ਠੀਕ ਹੁੰਦਾ। ਤੇ ਮੈਨੂੰ ਉਹ ਸਮਝ ਪਤਾ ਕੀ ਪਈ, ਬੰਦੇ ਨੇ ਗੱਲ ਬੜੀ ਪਿਆਰੀ ਕਹੀ, ਕਹਿੰਦੇ ਭਾਈ ਸਾਹਿਬ ਜੀ, 3 ਦਿਨ ਤਾਂ ਖਬਰ ਲੈਣ ਵਾਲਿਆਂ ਦੀ ਲਾਈਨ ਲੱਗੀ ਰਹਿੰਦੀ ਹੈ, ਤੇ ਜਿਹੜਾ ਬੰਦਾ ਬਿਮਾਰ ਹੈ ਉਹਨੇ 3 ਦਿਨ ਬਿਮਾਰੀ ਦਾ ਸਿਮਰਨ ਕਰਦਾ ਰਹਿੰਦਾ। ਜਦੋਂ ਕੋਈ ਆਉਂਦਾ ਉਹਨੂੰ ਦੱਸਣਾ ਪੈਂਦਾ ਇਦਾਂ ਹੋਇਆ, ਫਿਰ ਇਦਾਂ ਹੋਇਆ, ਫਿਰ ਇਦਾਂ ਹੋਇਆ, ਆਹ ਖਾ ਹੋ ਗਿਆ, ਇਦਾਂ ਹੋ ਗਿਆ। ਅੱਛਾ, ਉਹ ਗਿਆ, ਜਾਨੂੰ ਭੂਆ ਮਾਸੀ ਕੋਈ ਆ ਗਿਆ, ਵੀ ਪੁੱਤ ਕੀ ਹੋਇਆ? ਲੈ ਮਾਸੀ ਇਦਾਂ ਹੋਈ, ਫਿਰ ਇਦਾਂ ਹੋਇਆ, ਆਹ। ਉਹ 3 ਦਿਨ ਬਿਮਾਰੀ ਦਾ, ਜਿੰਨੀ ਦੇਰ ਬਿਮਾਰੀ ਦਾ ਸਿਮਰਨ ਕਰੀ ਜਾਓਗੇ ਬੰਦਾ ਤੰਦਰੁਸਤ ਨਹੀਂ ਹੋਏਗਾ। 3 ਕੁ ਦਿਨਾਂ ਬਾਅਦ ਖਬਰ ਲੈਣ ਵਾਲਿਆਂ ਦੀ ਲਾਈਨ ਘਟ ਜਾਂਦੀ ਹੈ, ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨੇ ਬਿਮਾਰੀ ਕਹਿਣੀ ਬੰਦ ਕਰਤੀ। ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹਟ ਜਾਏ, ਉਹਦਾ ਸਰੀਰ ਉੱਤੇ ਵੀ ਹਟ ਜਾਂਦਾ। ਸੁਰਤ ਵਾਰ-ਵਾਰ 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 ਸਿਮਰਨ ਕਰੀ ਗਈ, ਬਿਮਾਰੀ ਹਟੀ ਨਹੀਂ। ਉਹ ਬਾਹਰ ਵਿਦੇਸ਼ਾਂ 'ਚ ਥੋੜੀ ਦਵਾਈ ਨਾਲ ਠੀਕ ਤਾਂ ਕਰ ਲੈਂਦੇ, ਉੱਥੇ ਬਿਮਾਰੀ ਰਿਪੀਟ ਨਹੀਂ ਕਰਦੇ ਦੁਬਾਰਾ, ਦੱਸਣਾ ਨਹੀਂ ਪੈਂਦਾ ਕੀ ਹੋਇਆ, ਕਿਉਂਕਿ ਵਾਰ-ਵਾਰ ਕਿਸੇ ਚੀਜ਼ ਦਾ ਸਿਮਰਨ ਕਰੋਗੇ ਨਾ, ਉਹਦਾ ਅਸਰ ਤੁਹਾਡੇ ਤੇ ਹੋ ਜਾਏਗਾ। ਪੰਚਤੰਤਰ ਗ੍ਰੰਥ ਵਿੱਚ ਇੱਕ ਗਾਥਾ ਆਈ, ਪਰਵਾਨਾ ਸਾਹਿਬ ਨੇ ਆਪਣੀ ਇੱਕ ਪੁਸਤਕ ਵਿੱਚ ਵੀ ਲਿਖੀ ਹੈ, ਤੁਹਾਨੂੰ ਵੀ ਯਾਦ ਹੋਵੇਗੀ, ਜ਼ਿੰਦਗੀ 'ਚ ਇਹ ਚੀਜ਼ਾਂ ਕੰਮ ਆਉਣਗੀਆਂ। ਜਿਹੜੀ ਚੀਜ਼ ਦਾ ਵਾਰ-ਵਾਰ ਵਾਰ-ਵਾਰ ਸੁਰਤੀ ਸਿਮਰਨ ਕਰੇ, ਉਹ ਤੁਹਾਨੂੰ ਪ੍ਰਤੱਖ ਦਿਸਣ ਲੱਗ ਪੈਂਦੀ ਹੈ। ਅੱਛਾ, ਬਿਜ਼ਨਸ ਦਾ ਵੀ ਇੱਕ ਤਰੀਕਾ ਹੈ। ਜਿਹੜੇ ਲੋਕ ਬਿਜ਼ਨਸ ਕਰਦੇ ਨਾ, ਉਹ ਤੁਹਾਡੇ ਮਾਈਂਡ ਵਿੱਚੋਂ ਚੀਜ਼ ਵਾੜ ਦਿੰਦੇ ਨੇ ਵੀ ਇਹ ਗੱਲ ਸਹੀ ਹੈ। ਪਤਾ ਕਿਵੇਂ? ਤੁਸੀਂ ਘਰ ਵਿੱਚ ਟੈਲੀਵਿਜ਼ਨ ਲਾਇਆ, ਉਹਦੇ ਉੱਤੇ ਵੀ ਐਡ ਆ ਰਹੀ ਹੈ ਵੀ ਆਹ ਸਾਬਣ ਖਰੀਦੋ, ਤੁਸੀਂ ਮੋਬਾਈਲ ਖੋਲ੍ਹਿਆ, ਉਹਦੇ ਤੇ ਵੀ ਐਡ ਆ ਗਈ। ਸਵੇਰੇ ਘਰ ਦਾ ਦਰਵਾਜ਼ਾ ਖੋਲ੍ਹਿਆ, ਅਖਬਾਰ ਚੁੱਕੀ, ਅਖਬਾਰ ਦੇ ਪੇਜ ਤੇ ਵੀ ਉਹਦੀ ਐਡ ਹੈ। ਘਰੋਂ ਬਾਹਰ ਨਿਕਲੇ, ਕਿਸੇ ਦੀਵਾਰ ਉੱਤੇ ਵੀ ਛਾਪਿਆ ਹੋਇਆ, ਵਿਆਹ ਗੋਦਰੇ ਸਾਬਣ ਲਾਓ। ਜਦੋਂ ਵਾਰ-ਵਾਰ ਵਾਰ-ਵਾਰ ਵੇਖੋਗੇ, ਸੁਰਤੀ ਉੱਤੇ ਅਸਰ ਹੋ ਜਾਂਦਾ। ਤੁਸੀਂ ਬਾਜ਼ਾਰ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਸੀਂ ਉਸੇ ਸਾਬਣ ਨੂੰ ਚੁੱਕੋਗੇ। ਮਾਲ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਹਾਡਾ ਹੱਥ ਉਸੇ ਸਾਬਣ ਤੇ ਜਾਣਾ ਹੈ। ਪਤਾ ਕਿਉਂ? ਸੁਰਤੀ ਨੇ 20 ਵਾਰ ਵੇਖ ਲਿਆ। ਜਿਹੜੀ ਚੀਜ਼ ਸੁਰਤ ਵਾਰ-ਵਾਰ ਸਿਮਰਨ ਕਰੇ, ਸਰੀਰ ਤੇ ਉਹਦਾ ਅਸਰ ਗਹਿਰਾ ਹੋ ਜਾਂਦਾ ਹੈ। ਉਹ ਗਾਥਾ ਬੜੀ ਪਿਆਰੀ ਆਈ। ਕਹਿੰਦੇ ਚਾਰ ਠੱਗ ਖੜ ਗਏ ਥੋੜੀ ਥੋੜੀ ਦੂਰੀ ਤੇ। ਇੱਕ ਬੰਦੇ ਨੇ ਬੱਕਰੀ ਦਾ ਮੇਮਣਾ ਚੁੱਕਿਆ ਹੋਇਆ, ਉਹ ਮੁੱਲ ਲਿਆਇਆ ਵਿਚਾਰਾ। ਠੱਗਾਂ ਨੇ ਕਿਹਾ ਵੀ ਇਹਦੇ ਕੋਲੋਂ ਮੇਮਣਾ ਠੱਗਣਾ ਹੈ, ਖੋਹਣਾ ਨਹੀਂ ਹੈ। ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਨੇ, ਚੋਰ, ਠੱਗ ਤੇ ਡਕੈਤ। ਚੋਰ ਤੁਹਾਡੇ ਸੁੱਤਿਆਂ ਪਿਆਂ ਚੋਰੀ ਲਾਉਂਦਾ, ਤੁਹਾਡੀ ਗੈਰ ਹਾਜ਼ਰੀ 'ਚ ਚੋਰੀ ਕਰਦਾ। ਡਕੈਤ ਉਹ ਸਿੱਧਾ ਗਲ ਤੇ ਚਾਕੂ ਰੱਖ ਕੇ ਖੋਹੰਦਾ ਵੀ ਕੱਢ ਦੋ ਸਾਰਾ ਕੁਝ, ਉਹਨੂੰ ਡਾਕੂ ਕਹਿੰਦੇ ਨੇ। ਠੱਗ ਜਿਹੜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਨੂੰ ਪਤਾ ਹੀ ਨਾ ਲੱਗਣ ਦੇਵੇ, ਤੁਹਾਨੂੰ ਠੱਗ ਕੇ ਲੈ ਜਾਏ, ਉਹਨੂੰ ਠੱਗ ਕਹਿੰਦੇ ਨੇ। ਉਹਨੇ ਪਤਾ ਵੀ ਨਹੀਂ ਲੱਗਣ ਦੇਣਾ ਕਿ ਇਹ ਬੰਦੇ ਕਿਵੇਂ ਮੈਂ ਠੱਗਿਆ ਗਿਆ। ਏਜੰਟਾਂ ਕੋਲ ਕਲਾ ਹੁੰਦੀ ਹੈ, ਤੁਹਾਨੂੰ ਸਾਹਮਣੇ ਬਿਠਾ ਕੇ ਬੈਠਿਆਂ ਬੈਠਿਆਂ ਅਮਰੀਕਾ ਪਹੁੰਚਾ ਦੇਣਗੇ। ਤਾਈਓ 5 ਲੱਖ ਦਿਓਗੇ ਨਾ ਪਹਿਲਾਂ, ਨਹੀਂ ਤਾਂ ਬੰਦਾ 5000 ਨਹੀਂ ਜੇਬ ਚੋਂ ਕੱਢਦਾ। ਬੈਠਿਆਂ ਬੈਠਿਆਂ ਪੈਸੇ ਦੇਣ ਲਈ ਤਿਆਰ ਹੋ ਜਾਓਗੇ। ਕਿਉਂ? ਉਹਨੇ ਤੁਹਾਨੂੰ ਇੰਡੀਆ ਆਉਣ ਹੀ ਨਹੀਂ ਦੇਣਾ ਗੱਲਾਂ ਬਾਤਾਂ ਚ। ਉਹਨੇ ਗੱਲਾਂ ਬਾਤਾਂ ਹੀ ਅਮਰੀਕਾ ਦੀਆਂ ਰੱਖਣੀਆਂ ਨੇ। ਤੁਸੀਂ ਸਮਝੀਏ ਭਾਈ ਸਾਹਿਬ, ਜਾਂਦਿਆਂ ਸਾਲ ਬਾਅਦ ਆਹ ਹੋ ਜਾਣਾ, ਫਿਰ ਤੁਹਾਨੂੰ ਪੀਆਰ ਹੋ ਜਾਣਾ, ਫਿਰ ਆਹ ਚੀਜ਼ ਹੋ ਜਾਣੀ, ਉਹ ਤੁਸੀਂ ਤੁਹਾਡੀ ਸੁਰਤ ਇੰਡੀਆ ਆਉਣ ਹੀ ਨਹੀਂ ਦੇਣੀ। ਬੰਦਾ ਠੱਗਿਆ ਜਾਂਦਾ, ਇਹਨੂੰ ਕਹਿੰਦੇ ਠੱਗ। ਅੱਛਾ, ਉਹ ਚੌਂ ਠੱਗਾਂ ਨੇ ਸਲਾਹ ਬਣਾ ਲਈ। ਤਾਂ ਉਹ ਗਾਥਾ ਬੜੀ ਪਿਆਰੀ ਲਿਖੀ। ਕਹਿੰਦੇ ਮੇਮਣਾ ਠੱਗਣਾ। ਉਹਨੇ ਉਹ ਬੰਦੇ ਨੂੰ ਰੋਕ ਕੇ ਕਿਹਾ, ਵਾਹ ਵੀ ਵਾਹ, ਕੁੱਤਾ ਕਿੰਨੇ ਦਾ ਲਿਆਂਦਾ ਵੇ? ਉਹ ਕਹਿੰਦਾ, ਭਰਾਵਾ ਮੇਮਣਾ ਆ ਬੱਕਰੀ ਦਾ, ਕੁੱਤਾ ਥੋੜੀ ਹੈ, ਹੁਣੇ ਮੁੱਲ ਲੈ ਕੇ ਆਇਆ। ਕਹਿੰਦਾ, ਅੱਛਾ, ਕਿਸੇ ਹੋਰ ਨੂੰ ਨਾ ਕਹਿ ਦੇ ਬੱਕਰੀ ਦਾ ਮੇਮਣਾ, ਤੂੰ ਕੁੱਤਾ ਚੁੱਕਿਆ ਹੋਇਆ, ਕਿਸੇ ਨੇ ਤੈਨੂੰ ਕੁੱਤਾ ਵੇਚ ਦਿੱਤਾ। ਕਹਿੰਦਾ, ਨਹੀਂ ਨਹੀਂ, ਮੈਂ ਆਪ ਵੇਖ ਕੇ ਲਿਆ। ਹੁਣ ਉਹ ਬੱਕਰੀ ਦਾ ਮੇਮਣਾ ਚੁੱਕ ਕੇ ਅੱਗੇ ਤੁਰ ਗਿਆ। 50 ਕੁ ਕਦਮ ਅੱਗੇ ਗਿਆ, ਇੱਕ ਬੰਦਾ ਹੋਰ ਖੜਾ, ਕਹਿੰਦਾ, ਵਾਹ ਬਈ ਵਾਹ, ਕੁੱਤੇ ਦਾ ਬੱਚਾ ਬਹੁਤ ਸੋਹਣਾ ਬਈ, ਕਿੰਨੇ ਦਾ ਲਿਆਂਦਾ? ਹੁਣ ਉਹਨੂੰ ਸ਼ੱਕ ਪੈ ਗਿਆ ਵੀ ਦੋ ਬੰਦਿਆਂ ਨੇ ਕਹਿ ਦਿੱਤਾ ਕਿ ਕੁੱਤੇ ਦਾ ਬੱਚਾ ਹੈ ਤਾਂ ਬੱਕਰੀ ਦਾ ਮੇਮਣਾ। ਉਹਨੇ ਛਾਤੀ ਨਾਲ ਨਹੀਂ ਲਾਇਆ, ਹੁਣ ਇਦਾਂ ਚੁੱਕ ਲਿਆ। ਥੋੜੀ ਜਿਹੀ ਸ਼ੱਕ ਪੈਦਾ ਹੋ ਗਈ ਨਾ।
ਜਦੋਂ ਥੋੜਾ ਜਿਹਾ ਅੱਗੇ ਗਿਆ, ਤੀਜਾ ਬੰਦਾ ਹੋਰ ਠੱਗ ਖੜਾ ਹੈ। ਉਹਨੇ ਕਿਹਾ, ਵਾਹ ਵੇ ਵਾਹ, ਕੁੱਤੇ ਦਾ ਬੱਚਾ ਬੜਾ ਸੋਹਣਾ, ਚੁੱਕੀ ਕਿਉਂ ਫਿਰਦਾ, ਇਹਨੂੰ ਤੋਰ ਕੇ ਲੈ ਕੇ ਜਾ ਖਾਂ। ਹੁਣ ਉਹਨੇ ਸੱਚੀ ਤੋਰ ਲਿਆ, ਹੱਥ ਗਲ ਵਿੱਚ ਸੰਗਲੀ ਪਾਈ ਹੈ, ਹੁਣ ਉਹਨੇ ਚੁੱਕਿਆ ਨਹੀਂ, ਤੋਰ ਲਿਆ। ਪਰ ਉਹ ਕਹਿੰਦਾ, ਯਾਰ ਇਹ ਬੱਕਰੀ ਦਾ ਮੇਮਣਾ। ਕਹਿੰਦਾ, ਭਰਾਵਾ ਪਿੰਡ ਜਾ ਕੇ ਨਾ ਕਿਸੇ ਨੂੰ ਕਹਿ ਦੇਈਂ, ਉਹ ਲੋਕਾਂ ਨੇ ਤੈਨੂੰ ਪਾਗਲ ਸਮਝਣਾ, ਇਹ ਤਾਂ ਕੁੱਤੇ ਦਾ ਬੱਚਾ ਹੈ। ਹੁਣ ਉਹ ਤੋਰ ਕੇ ਲੈ ਕੇ ਜਾ ਰਿਹਾ। ਜਦੋਂ ਚੌਥਾ ਬੰਦਾ ਮਿਲਿਆ ਨਾ 200 ਗਜ ਉੱਤੇ, ਉਹਨੇ ਕਿਹਾ, ਵਾਹ ਵੀ ਵਾਹ, ਕਿੰਨੇ ਦਾ ਲਿਆਂਦਾ ਜੀ ਕੁੱਤੇ ਦਾ ਬੱਚਾ? ਉਹਨੇ ਕਿਹਾ, ਭਰਾਵਾ ਬੱਕਰੀ ਦਾ ਮੇਮਣਾ। ਉਹ ਕਹਿੰਦਾ, ਜਾ ਪਾਗਲ ਹੋਇਆ, ਕਿਸੇ ਹੋਰ ਨੂੰ ਨਾ ਕਹਿ ਦੇ, ਇਹ ਤਾਂ ਕੁੱਤੇ ਦਾ ਬੱਚਾ ਹੈ। ਉਹਨੇ ਕਿਹਾ, ਜੇ ਮੈਂ ਪਿੰਡ ਜਾ ਕੇ ਕਿਹਾ ਨਾ ਮੈਂ ਬੱਕਰੀ ਦਾ ਮੇਮਣਾ ਲਿਆਂਦਾ, ਚੌਂ ਬੰਦਿਆਂ ਨੇ ਕਹਿ ਦਿੱਤਾ ਕੁੱਤੇ ਦਾ ਬੱਚਾ ਆ, ਕੁੱਤੇ ਦਾ ਬੱਚਾ ਆ। ਜੇ ਮੈਂ ਪਿੰਡ ਜਾ ਕੇ ਕਿਹਾ ਮੇਮਣਾ, ਲੋਕ ਪਾਗਲ ਨਾ ਕਹਿਣ। ਉੱਥੇ ਰੱਸੀ ਛੱਡ ਦਿੱਤੀ। ਉਹ ਛੱਡ ਕੇ ਗਿਆ, ਠੱਗਾਂ ਨੇ ਚੁੱਕ ਲਿਆ। ਕਹਿਣ ਤੋਂ ਭਾਵ ਜਿਸ ਗੱਲ ਨੂੰ ਵਾਰ-ਵਾਰ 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 ਕਹੋ, ਸੁਰਤੀ ਉੱਤੇ ਅਸਰ ਹੋ ਜਾਂਦਾ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਭਾਈ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵਾਰ-ਵਾਰ ਜਪ ਵਾਹਿਗੁਰੂ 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 ਵਾਹਿਗੁਰੂ, ਤੇਰੀ ਸੁਰਤੀ ਉੱਤੇ ਅਸਰ ਹੋ ਜਾਏਗਾ। ਨਾਮਾ ਕਹੈ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਰੋਜ਼ ਰਸਨਾ ਤੋਂ ਸੰਭਾਲ ਕਰ ਤਰਲੋਚਨ, ਚਿੱਤ ਨਿਰੰਜਨ ਨਾਲ ਜੁੜ ਗਿਆ, ਹੱਥ ਪੈਰ ਕੰਮ ਕਰਦੇ ਰਹਿਣਗੇ, ਚਿੱਤ ਸਿਮਰਨ ਕਰਦਾ ਰਹੇਗਾ। ਚਿੱਤ ਸਿਮਰਨ ਕਰੋ ਅਬਲੋਕਨੋ। ਸਾਧ ਸੰਗਤ, ਬਾਹਰੀ ਤੌਰ ਤੇ ਫਿਰ ਇਹ ਸਰੀਰ ਜਿਹੜਾ ਨਾ, ਇਹਦੇ ਉੱਤੇ ਵੀ ਸ਼ਬਦ ਦਾ ਅਸਰ ਦਿਸੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਬਿਸੰਬਰ ਇੱਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੋ ਅਧਾਖਰ, ਕੀਨੇ RAM ਨਾਮ ਇੱਕ ਅੱਖਰ। ਕਿਨ ਕਾ ਏਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਜੀ ਕਦੋਂ ਵਸਣਾ? ਪਹਿਲਾਂ ਰਸਨਾ ਤੋਂ ਜਪਣਾ ਪਏਗਾ। ਨਾਮਾ ਕਹੇ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿਨ ਕਾ ਇੱਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਪਹਿਲਾਂ ਰਸਨਾ ਤੋਂ ਜਪਣਾ ਪਏਗਾ, ਫਿਰ ਸੁਣਦਿਆਂ ਸੁਣਦਿਆਂ ਚਿੱਤ ਵਿੱਚ ਵੀ ਵਸ ਜਾਏਗਾ। ਜਿਹੜੀ ਚੀਜ਼ ਪਹਿਲਾਂ ਰਸਨਾ ਤੋਂ ਰਿਪੀਟ ਕਰੀਏ ਵਾਰ-ਵਾਰ, ਇਹਦੇ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਪਕੜ ਵਿੱਚ ਆ ਜਾਣੀਆਂ। ਜਦੋਂ ਪਹਿਲੇ ਪਹਿਲ ਤੁਸੀਂ ਵੱਡੀਆਂ ਉਮਰਾਂ ਦੇ ਜਿਹੜੇ ਬੈਠੇ ਹੋ, ਸਕੂਲ ਸਵੇਰੇ ਸ਼ੁਰੂ ਹੋਣਾ ਜਾਂ ਸਕੂਲੇ ਛੁੱਟੀ ਹੋਣ ਲੱਗਣੀ, ਤਾਂ ਸਾਰੀਆਂ ਕਲਾਸਾਂ ਇਕੱਠੀਆਂ ਕਰਕੇ ਉੱਚੀ ਉੱਚੀ ਪਹਾੜੇ ਕਹਾਉਣੇ। ਪਹਾੜੇ ਸਮਝਦੇ ਹੋ? ਟੇਬਲ ਜਿਹੜੇ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ। ਅੱਛਾ, ਉਹਦੇ ਵਿੱਚ ਡੇਢੇ ਦਾ, ਢਾਏ ਦਾ, 3.5 ਦਾ, ਇਦਾਂ ਦੇ ਪਹਾੜੇ।
ਉਹ ਉੱਚੀ ਉੱਚੀ ਸਾਰੇ ਸਕੂਲ ਵਿੱਚ ਸਾਰੀ ਕਲਾਸ ਨੇ ਬੋਲਣਾ, ਇੰਨਾ ਵਾਰ-ਵਾਰ ਰਿਪੀਟ ਕਰਨਾ ਕਿ ਇੱਕ ਤਿਆਂ ਤਿਆਂ, ਦੋ ਤਿਆਂ ਛੇ, ਤਿੰਨ ਤਿਆਂ ਨੌ, ਚਾਰ ਤੀਆਂ 12, ਪੰਜ ਤਿਆਂ 15, ਉਹ ਸਭ ਨੂੰ ਯਾਦ ਹੋ ਗਿਆ। ਸੁਣ ਸੁਣ ਕੇ, ਬਾਰ-ਬਾਰ ਬੋਲ ਬੋਲ ਕੇ। ਹਰ ਕਾ ਨਾਮ ਧਿਆਏ ਸੁਣ, ਬਾਰ-ਬਾਰ ਸੁਣ ਸੁਣ ਨਾਲ ਕੀ ਹੋਇਆ? ਵਸ ਗਿਆ। ਤੇ ਇੱਕ ਬਜ਼ੁਰਗ ਨੇ ਇੱਕ ਨੌਜਵਾਨ ਨੂੰ ਕਿਹਾ, ਕਾਕਾ ਸਤਾਰਿਆਂ ਦਾ ਪਹਾੜਾ ਸੁਣਾਈਂ, 17 ਚੌਕੇ ਕਿੰਨੇ ਹੁੰਦੇ ਆ? ਕਹਿੰਦਾ ਖੜ੍ਹ ਜਾਓ, ਮੋਬਾਈਲ ਤੋਂ ਕੈਲਕੂਲੇਟਰ ਕੱਢਣ ਲੱਗ ਪਿਆ। ਕਹਿੰਦਾ ਕਾਕਾ 17 ਚੌਕਾ ਕਿੰਨੇ ਹੁੰਦੇ ਨੇ? ਉਹ ਕਹਿੰਦਾ ਖੜ੍ਹ ਜਾਓ ਜੀ ਮਾੜਾ ਜਿਹਾ, ਮੋਬਾਈਲ ਤੋਂ ਕੱਢ ਲਾਂ। ਉਹ ਕਹਿੰਦਾ ਮੇਰੇ ਤੋਂ ਪੁੱਛ, 68 ਹੁੰਦੇ ਆ। ਕਹਿੰਦਾ ਤੈਨੂੰ ਕਿਵੇਂ ਪਤਾ ਬਜ਼ੁਰਗ? ਕਹਿੰਦਾ ਕਾਕਾ ਅਸੀਂ ਯਾਦ ਕੀਤੇ ਹੋਏ ਆ। ਜਿਹੜੀ ਚੀਜ਼ ਵਾਰ-ਵਾਰ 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 ਰਿਪੀਟ ਕਰੋਗੇ, ਉਹ ਸੁਰਤੀ ਵਿੱਚ ਯਾਦ ਹੋ ਜਾਏਗੀ। ਇਹੀਓ ਗੱਲ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਫਿਰ ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ, ਕਹਿੰਦੇ ਇੱਕ ਦਿਨ ਸ਼ੰਕਾ ਦੂਰ ਹੋ ਗਿਆ ਤਰਲੋਚਨ ਦਾ। ਤਰਲੋਚਨ ਨੇ ਇੱਕੋ ਗੱਲ ਕਹੀ, ਨਾਮਦੇਵ, ਜੇ ਤੈਨੂੰ ਵਾਕਿਆ ਰੱਬ ਦੇ ਦਰਸ਼ਨ ਹੁੰਦੇ ਨੇ, ਫਿਰ ਮੇਰੀ ਵੀ ਬੇਨਤੀ ਕਰ, ਮੈਨੂੰ ਵੀ ਰੱਬ ਮਾੜੀ ਜਿਹੀ ਝਲਕ ਦੇ ਦੇ, ਕਿਤੇ ਮੇਰੇ ਮਨ ਵਿੱਚ ਸ਼ੰਕਾ ਨਾ ਰਹਿ ਜਾਏ, ਰੱਬ ਹੈ ਵੀ ਕਿ ਨਹੀਂ, ਮੇਰੀ ਵੀ ਬੇਨਤੀ ਕਰੀਂ, ਰੱਬ ਮੈਨੂੰ ਵੀ ਦਰਸ਼ਨ ਦੇਵੇ।